ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ।
ਆ ਗਈ।
ਜੱਸ।
ਹੈਂ?
ਹੁਣ ਕੱਲਾ ਨਦਰ ਦਾ ਹੀ ਉਹਦੇ ਚ ਪੱਕੂਗਾ।
ਆ ਗਈ, ਆ ਗਈ।
ਆ ਦਾਦੂ ਲੈ ਕੇ ਆਂਦਾ ਚੱਕ ਕੇ।
ਦਾਦੂ ਦਾ ਬਥੇਰਾ ਦੇਖ।
ਮੈਂ ਗਿਆ ਨਾ ਚੱਕੀ ਪਤਾ। ਕਰਦਾ ਤੂੰ ਕੀ? ਓਏ, ਕੀ ਕਰਦਾ ਤੂੰ? ਓਏ, ਕੀ ਖਾਂਦਾ ਤੂੰ? ਰੋਟੀ ਖਾਣਾ ਹੈ? ਤੂੰ ਦਹੀਂ ਖਾਣਾ ਕਿ ਨਹੀਂ ਖਾਣਾ? ਨਹੀਂ ਖਾਣਾ। ਤੂੰ ਰੋਟੀ ਕਾਹਦੇ ਨਾਲ ਖਾਣਾ? ਮੱਖਣੀ ਨਾਲ। ਮੱਖਣੀ ਨਾਲ। ਅੱਛਾ।
ਨਾ ਓਏ। ਬਾਈ ਕਿੱਥੇ ਆਈ ਨਦਰ ਬਾਈ?
ਡਾਂਸ ਕਰ ਰਹੇ ਹੋਏ ਵੇ, ਡਿੱਗੋਗੇ, ਡਿੱਗ ਜਾਓਗੇ। ਆ ਲੈ। ਉਹ ਉਹ ਸੀਪ ਸੱਦੀਆਂ ਦੀ, ਭਾਜੋ ਭਾਜੋ ਸੀਪ।
ਤੂੰ ਕਿੱਧਰ ਆ, ਕਿੱਧਰ ਚੱਲ ਹੋ? ਹੂੰ, ਇੱਧਰ ਆ ਜਾ, ਇੱਧਰ ਆ ਜਾ ਓਏ, ਸੀਪ ਦਾਦੀ ਕੋਲ ਚੱਲ ਗਏ ਨਦਰ।
ਉਹ ਸੀਪ ਸੱਦੀਆਂ ਦੀ ਤੁਹਾਨੂੰ, ਜਾਓ।
ਗੋਹਾ ਕਰਦੀ ਆ, ਰੋਟੀ ਚੱਕ ਕੇ ਉਹਨੇ ਗੋਹਾ ਕਰਦੀ ਆ। ਅੱਖ ਤੇ ਨਾ ਚੜਾ ਲਈ ਪੁੱਤ, ਅੱਖ ਤੇ ਨਾ ਚੜਾ ਲਈ। ਨਹੀਂ ਚੜਾਉਂਦੀ ਅੱਗੋਂ, ਨਹੀਂ ਚੜਾਉਂਦੀ।
ਆ ਕਾ ਕਾ ਕੱਢ ਮੈਂ ਧਨੀਏ ਚ ਘਾਹ ਕੱਢ ਗਈ। ਆ ਸਿੱਟ ਬਾਹਰ, ਬਾਹਰ ਸਿੱਟ।
ਬਾਹਲਾ ਕੰਮ ਕਰਦੀ ਹੈ ਹੋਰ।
ਇਹ ਕੀ ਕੱਢ ਕੇ ਲਿਆਏ ਹੋ ਬਾਹਰ? ਸੁੱਟੋ, ਸੁੱਟ ਦੋ ਫਿਰ।
ਛੱਡ ਦੇ, ਛੱਡ ਦੇ। ਉਹ ਇੰਨਾ ਬਾਹਰ ਨਹੀਂ ਜਾਣਾ ਪੁੱਤ।
ਇੱਥੇ ਰੱਖ ਦੇ ਆਵੇ।
ਓਏ ਇੱਥੇ ਆਵੇ, ਇੱਥੇ ਰੱਖ ਦੇ।
ਇੱਥੇ ਆਹ ਦੇਖ, ਦਾਦੀ ਨੂੰ ਸੁੱਟੇ।
ਆਏ ਇਹ ਮਿਮੀ ਖਾਊਗੀ।
ਮਿਮੀ ਕਿਹੜੀ ਖਾਊਗੀ? ਹੱਥ ਗੰਦਾ ਹੋ ਗਿਆ, ਕੋਈ ਨਹੀਂ, ਕੰਮ ਕਰਾ ਦੇ।
ਦਾਦੀ ਨਾਲ ਪੂੰਝ ਲੈ ਜਾ ਕੇ।
ਪਾਈਪ ਦਾ ਜੋੜ ਵੀ ਲੀਕ ਹੋ ਗਿਆ।
ਓਏ ਪੈ ਗਏ ਵਿੱਚ।
ਵੇ ਹੁਣ
ਇਧਰ ਮੇਰੀ ਪੋਤੀ ਦਾ ਵੇਖ ਲੈ ਉੱਡਾ।
ਆ ਗਏ, ਇਹ ਵੀ ਖੁੱਲ ਜਾਣਾ। ਇਹਦਾ ਵੱਡਾ ਤੁਸੀਂ ਬਾਹਲਾ ਰੱਖਤਾ ਰੱਸਾ।
ਇਹ ਜਾਣ ਕੇ ਰੱਖਾ, ਵੱਡੀ ਹੈ ਫਿਰ ਜਿਵੇਂ ਜਿਵੇਂ ਫਰਕ ਆ।
ਹਾਂਜੀ ਹਾਂਜੀ, ਦੀਦੀ ਆ ਗਈ, ਦੀਦੀ ਆ ਗਈ, ਭੱਜ ਕੇ ਦੀਦੀ ਆ ਗਈ।
ਆ ਗਈ ਦੀਦੀ, ਆ ਗਈ। ਉਹਨੂੰ ਦਿਖਾਵਾ ਹੁਣ ਸਾਰ ਤੂੰ ਮੈਂ ਵੀ
ਦੀਦੀ ਆ ਗਈ ਦੀਦੀ।
ਵਲੌਗ ਬਣਾ ਤੂੰ ਇਹਨਾਂ ਦਾ।
ਦੀਦੀ ਤਾਂ ਪਹਿਲਾਂ ਘਬਰਾ ਹੀ ਗਈ ਕਿ ਮੇਰਾ ਤਾਂ ਹੈ ਹੀ ਨਹੀਂ। ਆਹ ਵੀ ਤੇਰਾ ਬੰਨਿਆ।
ਚੱਲ ਟੋਪੀ ਦਾ ਨਹੀਂ ਫਿਰ ਰੱਖ ਪਤਾ ਆਹ ਨਾ ਤੂੰ ਨਾ ਕੜਾ ਆਏ ਰੱਖ।
ਨਸ਼ਾ ਨਾ ਨਾ ਤੇ ਬੋਤਲ ਤੇ ਪਾਣੀ
ਹਾਂ, ਚੱਲ।
ਹਾਂ, ਉਹਨੇ ਪਹਿਲਾਂ ਬੋਤਲ ਹੀ ਫੜੀ।
ਹਾਂ, ਤੇ ਛੱਡ ਦੀਦੀ ਦਾ ਵੀ ਲੈ ਦੇ ਦਾਦੀ ਤੋਂ।
ਆ ਜਾ ਛੱਤ ਤੇ ਵੀ ਆਪਦਾ ਫੜਾ ਆਪਦਾ, ਚੱਲ ਚੱਲ।
ਕੀ ਇਹਨਾਂ ਨੇ ਓਏ ਕੀ ਕੀ ਕਰਨਾ ਤੂੰ?
ਵਰਦੀ ਵਰਦੀ ਲਾ ਲੈ, ਇਹਦਾ ਚੰਗਾ ਹੀ ਹੈ ਤੇ
ਭੱਜ ਕੇ ਵਰਦੀ ਲਾ ਲਿਆ।
ਫੇਰ ਤੇ ਲੈ ਕੇ ਛੁੱਟ ਕੇ ਮੈਂ ਉੱਡ ਜਾਣਾ।
ਪਹਿਲਾਂ ਵਰਦੀ ਲਾ ਲਿਆ।
ਚਾਹ ਪਾਣੀ ਪੀ
ਇਹ ਬੰਨਿਆ ਹੋਇਆ ਹੁਣ ਮੇਰਾ।
ਭੱਜ ਕੇ ਅਸੀਂ ਪਹਿਲਾਂ ਵਰਦੀ ਲਾ ਲਿਆ।
ਵਿਹਲੀ ਹੋ ਜਾ।
ਚੱਲ ਵੇ ਚੱਲ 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 ਚੱਲ, ਛੱਡ ਦੇ ਛੱਡ ਦੇ, ਛੱਡ ਦੇ, ਉੱਚੀ ਹੋ ਜਾ ਤੇਰੀ ਉਹ ਗੁੱਤ ਚੜ।
ਫੋਨ ਚੱਕ ਲਓ ਅਸਲੀ ਦਾ ਪਿਆ। ਇਹ ਟੁੱਟ ਜੂ।
ਉਹ ਕਿੱਧਰ ਵੱਲ ਲਿਆ। ਚਲੋ ਜੀ, ਚਲੋ ਚਲੋ। ਉਹ ਵੇਖ ਇਧਰ ਸਭ ਤੋਂ ਉੱਚਾ ਗਿਆ ਸ਼ਬਦ ਦਾ, ਵੇਖ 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 ਵੇਖ।
ਇਹ ਕਿਵੇਂ ਇਹ ਬਲਬਲੇ ਕਿੱਥੋਂ ਲਿਆਏ ਆ?
ਬਸ।
ਸ਼ਹਿਰੋਂ।
ਫੜ ਲੂ ਬੋਤੇ ਨੂੰ।
ਕਰੋ।
ਕੌਣ ਫੜ ਲੂਗਾ?
ਓਏ।
ਚੱਲ ਦਾਦਾ ਵਰਦੀ ਬਦਲ ਗਈ।
ਕੀ ਹੈ ਪੁੱਤ ਤੇਰਾ? ਵਨ ਕੀ ਹੈ ਤੇਰਾ ਇਹ?
ਤੂੰ ਵੇਖੀ ਨਾ ਬਸ ਕਰ ਲੈ ਕਿੱਧਰ ਦੀ ਕੱਢੀ ਫਿਰ ਸ਼ਬਦ ਬਹੁਤ ਟੁੱਟ ਜਾਣੀ ਡੋਰ।
ਕੀ ਹੈ ਵਨ? ਛੱਡ ਉਰੇ ਆ ਜਾ ਨਦਰ। ਹੋ ਗਿਆ।
ਮੈਂ ਥੱਲੇ ਕਿੱਥੇ?
ਛੱਡ ਦੇ, ਛੱਡ ਦੇ ਪੁੱਤ, ਛੱਡ, ਹੱਥ ਛੱਡ ਦੇ। ਉੱਡਣ ਦੇ ਇਹਨਾਂ ਨੂੰ, ਉੱਡਣ ਦੇ ਉੱਪਰ ਉੱਪਰ ਉੱਡਣ ਦੇ ਇਹਨਾਂ ਨੂੰ ਉੱਪਰ। ਛੱਡ ਦੇ ਹੱਥ। ਬਾਈ ਵੀ ਛੱਡੂ, ਬਾਈ ਛੱਡ ਦੇ।
ਗੰਦਿਆ ਬਾਈ। ਹਾਂ, ਛੱਡ ਦੇ, ਛੱਡ ਦੇ, ਛੱਡ ਦੇ।
ਛੱਡ ਛੱਡ ਤੇ
ਕੀ ਆ ਇਹ ਓਏ? ਹੈ ਨਦਰ ਓਏ ਓਏ,
ਏ
ਇਹਦੀ ਤਾਂ ਗੱਡੀ ਡਾਊਨ ਹੋ ਗਈ।
ਨਦਰ ਨਾ, ਨਦਰ ਨਾ ਨਾ ਵਾਣ ਤਾਂ ਛੱਡ ਦੇ ਹੱਥ, ਛੱਡ ਦੇ ਹੱਥ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਤਾਂ ਚੜ ਜਾਂਦੇ ਨੂੰ ਹੱਥ ਛੱਡ ਦੇ।
ਨਾ ਬਸ।
ਆਹ ਵੇਖ ਨਦਰ ਕਿੰਨਾ ਆ। ਛੱਡ ਦੇ, ਛੱਡ ਦੇ ਹੱਥ ਵਾਣ, ਛੱਡ ਦੇ, ਛੱਡ ਦੇ, ਛੱਡ ਦੇ, ਚੜ ਜਾਂਦੇ, ਚੜ ਜਾਂਦੇ ਤਾਂ।
ਹੋ ਗਿਆ।
ਮੈਂ ਪਾਣੀ।
ਨਾ ਪੁੱਤ ਨਾ ਖੜੀ ਥੱਲੇ, ਤਾਂ ਨੂੰ ਜਾਣ ਦੇ, ਤਾਂ ਨੂੰ ਜਾਣ ਦੇ। ਹੋ ਗਿਆ। ਹੁਣ ਕਿੱਧਰ ਚੱਲਿਆ ਤੂੰ? ਸੀਪ ਦਾਦੀ
ਓਏ।
ਦੱਸ ਦੇ, ਹੱਥ ਕਰਕੇ ਦੱਸ ਦੇ ਕਿੱਧਰ ਗਈ। ਉਹ ਉੱਧਰ ਗਈ ਨਾ।
ਉਦੋਂ ਨਹੀਂ ਦੀਦੀ ਬਾਬਾ ਨਹੀਂ।
ਦੀਦੀ ਤਾਂ ਬੋਬਾ ਗਈ।
ਹਾਂ।
ਬਾਈ ਦਾ ਰਹਿ ਗਿਆ ਇਕੱਲੇ ਦਾ।
ਹਾਂ, ਬਾਈ ਨਹੀਂ ਬਾਬਾ।
ਬਾਲ ਲੈ ਲੈ ਪੁੱਤ, ਤੂੰ ਬਾਲ, ਤੂੰ ਬਾਲ ਲੈ ਲੈ।
ਤੂੰ ਬਾਲ ਖੇਡ ਲਾ।
ਅੰਦੋ।
ਬਾਲ ਨਾਲ ਖੇਡਣਾ ਕਿ ਨਹੀਂ?
ਬਾ ਬਾ
ਗੰਦਾ ਹੋ ਗਿਆ।
ਪਾਪਾ ਠਾਠ।
ਕੀ ਕਰ ਗਏ ਹੁਣ ਆਪਾਂ?
ਹਾਂ।
ਹਾਂ।
ਮੈਂ ਬਾਬਾ ਨਹੀਂ।
ਤੇ ਫਿਰ ਹੁਣ ਬਾਬਾ ਬੋਬਾ ਤਾਂ ਬਹੁਤ ਦੂਰ ਗਈ।
ਓਥੇ।
ਹਾਂ।
ਓਥੇ ਦੇ।
ਉੱਥੇ ਤੂੰ ਨਿਰਮਲ ਨਿਰਮਲ ਦਾਦੇ ਨੂੰ ਫੋਨ ਕਰ ਦੇ, ਉਹਨੂੰ ਕਿ ਮੇਰਾ ਬੋਬਾ ਫੜ ਕੇ ਲਿਆ।
ਦੀਦੀ ਬਾਬਾ ਨਹੀਂ।
ਹੂੰ।
ਦੋ ਰਾਤੀ।
ਗੋਹਾ ਕਰਤੀ
ਹਾਂ। ਅਮੀ ਦੋ ਰਾਤੀ।
ਮਿਮੀ ਨੇ ਗੋਹਾ ਕਰਤੀ।
ਨੀਨੀ।
ਹੂੰ।
ਅਮੀ ਦੋ।
ਇਹ ਕਰਦਾ ਓਏ। ਨਾ ਰਹਿਣ ਦੇ, ਨਹੀਂ ਮੈਂ ਕੁੱਟੂ ਕੁੱਟੂ ਫੜ ਕੇ।
ਡੰਡਾ।
ਕੌਣ ਗੰਦਾ ਹੈ?
ਬੋਲੰਦਾ।
ਬਾਲ ਗੰਦਾ, ਬਾਲ ਗੰਦਾ।
ਬਾਲ ਗੰਦਾ ਹੈ?
ਹੂੰ।
ਨਹੀਂ ਸੋਹਣਾ ਪੁੱਤ।
ਇੱਧਰ ਆ ਜਾ, ਆ ਆ ਜਾਓ ਇੱਧਰ।
ਨਹੀਂ ਸੋਨਾ ਨਹੀਂ।
ਹੈਂ? ਆ ਜਾਓ, ਆ ਜਾਓ, ਆ ਜਾਓ, ਲੈ ਜਾਓ ਖਿੱਚ ਕੇ।
ਨਹੀਂ ਸੋਨਾ। ਡੰਡਾ। ਆ।
ਡੰਡੇ ਨਾਲ ਕੁੱਟੂ ਮੈਂ।
ਤਾਂ ਕੀ ਹੋ ਗਿਆ?
ਇੱਧਰ ਆ ਜਾ,
ਹਾਂ, ਹੁਣੇ ਪਾ ਕੇ ਆਈ ਮੈਂ।
ਇੱਧਰ ਆ ਜਾ, ਆ ਜਾ, ਆ ਜਾ, ਇੱਧਰ ਆ। ਗੰਦਿਆ ਬੱਚੇ, ਨਾ ਨਾ, ਗੰਦਾ ਯਾਰ, ਗੰਦਾ ਆੜੀ। ਓਏ, ਦਾਦੀ ਜੜਦੇ ਜੜਦੇ ਦਾਦੀ ਇਹਦੇ।
ਨਾ ਪੁੱਤ ਨਾ, ਨਾ ਗੰਦੇ ਹੋ ਜਾਂਦਾ ਆਪਾਂ। ਆ ਗੱਡੀ ਤੇ ਖੇਡ, ਗੱਡੀ ਤੇ, ਆ ਗੱਡੀ ਤੇ, ਆ ਗੱਡੀ ਤੇ, ਆ ਗੱਡੀ ਤੇ ਖੇਡ ਵਾ, ਗੱਡੀ ਤੇ। ਆਪਣੇ ਬੋਲ ਬੱਲੇ ਕਿੱਧਰ ਉੱਠ ਗਏ?
ਬਾਬਾ।
ਹਾਂ, ਕਿੱਧਰ ਆ ਕਰ ਗਏ?
ਮੈਂ ਮੈਂ ਕਰ ਹਾਂ।
ਇੱਥੇ ਗੱਡੀ ਤੇ ਖੜ ਜਾ।
ਇੱਥੇ ਖੜ ਜਾ ਪੁੱਤ, ਗੱਡੀ ਤੇ ਖੜ ਜਾ। ਹੁਣ ਹੱਥ ਤਾਂ ਗੰਦਾ ਹੋ ਗਿਆ ਮੇਰਾ, ਹੱਥ ਮਿੱਟੀ ਹੋ ਗਈ।
ਆ, ਗੰਦੀ ਯਾ ਯਾ, ਗੰਦੀ ਹੋ ਗਈ, ਗੰਦੀ ਨਦਰ, ਗੰਦੀ ਨਦਰ, ਗੰਦੀ ਯਾ ਯਾ। ਓਏ ਅਮਰੂਦ ਕਿੱਥੇ ਆ? ਚੀਜੀ ਕਿੱਥੇ ਆ ਚੀਜੀ? ਹਾਂ, ਉਹ ਕੀ ਪਿਆ? ਆ ਕੀ ਪਈ ਆ? ਉਹ ਪਈ
ਦੀਦੀਆ।
ਚੀਜੀ ਆ। ਕਿਵੇਂ ਖਾਣਾ ਹੁੰਦਾ? ਬੱਲੇ ਬੱਲੇ ਬੱਲੇ।
ਦੇ।
ਤਾਂ ਤਾਂ ਤੋੜ ਲਾ, ਤਾਂ ਤਾਂ ਤੋੜ ਲਾ ਪੁੱਤ, ਤੀਜੀ ਤਾਂ ਤੋੜ ਲਾ, ਇੱਥੋਂ ਤੋੜ ਲਾ,
ਨਾ।
ਤਾਂ ਤੋੜ ਲਾ।
ਨਾ ਹਾਈ ਕਰਦਾ ਦੀ ਚੀਜੀ ਦੇ ਹਾਈ ਓਏ।
ਹੂੰ।
ਤਾਂ ਉਹ ਤੋੜ ਲਾ।
ਦੀਦੀ ਉਹ ਫਿਰ ਉਹ ਸੁਣਾ ਦੇ, ਜੋਨੀ ਜੋਨੀ ਦਾ ਸੁਣਾ ਦੇ। ਓਏ, ਜੋਨੀ ਜੋਨੀ ਆਉਂਦੀ ਹੈ ਤੈਨੂੰ? ਨਦਰ
ਆ ਲੈ ਚੀਜੀ, ਚੀਜੀ ਲੈਣੀ ਹੈ?
ਕੰਨ ਸਹੀ ਕਰ ਦਗੇ।
ਥਾ ਥਾਈ ਦੇ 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 ਦੇ
ਕੌੜਾ ਮੈਨੂੰ ਦੇ ਦਿੰਦੀ।
ਮਿਮਦੋ ਦੇ ਤੱਤੋ।
ਦੰਦੀ ਦੇ ਦੇ ਮੈਨੂੰ, ਮੈਂ ਖਾ ਲੈਂਦੀ।
ਮਿੱਠਾ ਥਾ ਮਿੱਠਾ।
ਸ਼ਾਦ ਆ ਮਿੱਠਾ।
ਮੀ ਮੈਨੂੰ ਯਾਰ।
ਸਿੱਟੀ ਨਾ, ਮੈਨੂੰ ਦੇ ਦੀ।
ਦੇ।
ਮੈਨੂੰ ਦੇ ਦੀ।
ਦੇ।
ਹਾਂ, ਲੈ ਲਿਆ, ਪਾ ਦੇ, ਮੈਨੂੰ ਦੇ ਦੇ।
ਮು।
ਚੰਗਾ, ਮੈਂ ਵੀ ਦੇਖਾਂ ਕੋਈ ਚੀਜ਼
ਡਿੱਗ ਨਾ ਪਵੇ।
ਹੈਂ।
ਤਾਂ ਤੋਂ ਡਿੱਗ ਨਾ ਪਵੇ ਕਿਤੇ। ਚੰਗਾ।
ਨਹੀਂ ਡਿੱਗਦੀ। ਕੀ ਹੈ ਇਹ? ਅਮਰੂਦ ਆ ਇਹ?
ਹਾਂ ਦਾ ਕੀ?
ਚੀਜੀ ਆ।
ਹਾਂ।
ਸ਼ਾਦ ਆ। ਦੰਦੀ ਦੇ ਦੇ ਮੈਨੂੰ, ਖਾ ਲੈਂਦੇ।
ਆਸ਼ਾ।
ਖਾ ਲਾਂ ਮੈਂ ਸਾਰਾ?
ਆਸ਼ਾ।
ਦੇ ਦੇ।
ਨਹੀਂ ਆਸ਼ਾ, ਨਹੀਂ ਨਹੀਂ ਆਸ਼ਾ।
ਅੱਛਾ, ਦਾਣੇ ਦਾਣੇ ਖਾ ਲਾਂ।
ਗਇਆ ਨਹੀਂ।
ਮੰਮੀ ਨੂੰ ਆਵਾਜ਼ ਦੇ ਦੇ।
ਬਾਬਾ ਗਈ ਨਾਨੀ, ਬਾਬਾ ਗਈ।
ਬਾਬਾ ਗਈ ਪੁੱਤ, ਹਾਂ, ਸਵੇਰੇ ਲੈ ਕੇ ਆਵਾਂਗੇ।
ਸ਼ੇਰੇ ਲਿਆਵਾਂਗੇ ਵਾਧੂ ਸਾਰੇ, ਬੋਬੇ ਲਿਆਵਾਂਗੇ ਆਪਾਂ।
ਕਾ ਐ।
ਕਿ ਠਾ ਹੋ ਗਈ?
ਆ। ਦੀਦੀ ਬਾਬਾ ਗਈ।
ਹਾਂ, ਦੀਦੀ ਦੀ ਬੋਬਾ ਗਈ।
ਹੂੰ। ਹਾਂ, ਮੈਂ ਬਾਬਾ।
ਦੀਦੀ ਹੁਣ ਕੀ ਕਰੀ ਜਾਂਦੀ ਆ?
ਦੀਦੀ ਸਕੂਲ ਦਾ ਕੰਮ,
ਹੈਂ? ਦੀਦੀ ਕਰਦੀ ਆ
ਸਕੂਲ ਦਾ ਕੰਮ
ਬਾਬਾ।
ਸਕੂਲ। ਤੂੰ ਵੀ ਜਾਇਆ ਕਰੇਂਗਾ ਪੜਨ ਕਿ ਨਹੀਂ ਜਾਂਦਾ?
ਹੂੰ। ਹੂੰ।
ਤੂੰ ਗੋਆ ਹੀ ਸਿੱਟਿਆ ਕਰੀ ਚੰਗਾ।
ਹੂੰ।
ਆਪਾਂ ਗੋ ਗੋਆ ਨਹੀਂ, ਕੀ ਕਰਿਆ ਕਰੇਂਗਾ ਤੂੰ?
ਕਿ ਸਕੂਲ ਜਾਊਂਗਾ।
ਗੋਆ ਸਿੱਟਿਆ ਕਰੇਂਗਾ ਨਾ?
ਹੂੰ।
ਕਿਵੇਂ ਸਿੱਟਿਆ ਕਰੇਂਗਾ?
ਦੋ।
ਆਏਂ ਸ਼ਰਤੇ
ਦੋ ਦੀਦੀ।
ਲੈ ਦੇ ਦੇ ਮੈਨੂੰ।
ਦਾਦੀ ਥਾ।
ਦਿਖਵਾ ਦੇ।
ਦਾਦਾ ਥਾ।
ਹੂੰ।
ਦਾ ਆ।
ਆ
ਹਮ ਹਮ ਹੋ।
ਖਾ ਗਿਆ ਮੈਂ।
ਹਮ।
ਉਹ ਦਿਨਾਂ ਦਿਨਾਂ ਤੋੜ ਕੇ ਰੁਕ ਜਾ। ਯਾਬੀ ਪਾ ਲਿਆ ਸੀ ਯਾਰ ਤੇਰੀ ਚੀਜੀ ਖਾ ਕੇ। ਹੈ ਓਏ, ਹੈ ਨਦਰ ਓਏ। ਉਹ ਦਾਦੇ ਨੂੰ ਦਾਦੇ ਤੇਰੇ ਕਿੱਧਰ ਗਏ ਬਾਬੇ?
ਕਿੱਧਰ ਗਏ ਬੋਬਲਿਆ? ਨਿਗਾਹ ਰੱਖਣੀ ਫਿਰ ਕਿਹੜੇ ਪਾਸੇ ਗਏ ਉਹਨੇ।
ਬਹੁਤ ਸ਼ਾਦ ਆ। ਉਹ ਕੀ ਉਹ ਕੀ ਹੁੰਦਾ ਚੀਕੂ?
ਉਹ ਯਾਰ ਡੋਰ ਲੰਮੀ ਪੈ ਗੱਡੀ ਨੇ ਬੰਦ ਨੇ।
ਬੰਨੇ ਸੀ ਤੂੰ ਛੱਡ ਲਿਆ ਇਹਨਾਂ ਨੇ ਸ਼ਬਦ ਨੇ ਪਹਿਲਾਂ ਡਾਤਾ ਮਗਰ ਇਹਦਾ ਡਾਤਾ ਫਿਰ ਹੋਰ ਰਸਿਆ ਗਿਆ।
ਚੱਲ ਉੱਧਰ ਦੇ ਸਮਾਨਾਂ ਕਿੰਨੇ ਦਾ ਇਹ ਦਾਣਾ ਇੱਕ?
ਉਹ ਨਹੀਂ ਪੜਦਾ।
ਇਹ ਕੀ ਆ? ਕੀ ਖਾਈ ਜਾਂਦਾ? ਚੀਜ਼ ਚੀਕੂ। ਦਾਦੇ ਨੂੰ ਕਰਦੇ ਬਾਈ।
ਬਾਏ।
ਉਹ
ਲਾ
ਗੰਦਾ ਨਹੀਂ, ਸਾਦ ਆ। ਕੌੜਾ ਹੁੰਦਾ ਪੁੱਤ, ਗੰਦਾ ਨਹੀਂ ਹੁੰਦਾ।
ਦੋਲਾ।
ਦਾਦੀ ਕਰਦੀ ਆ?
ਦਾਦੀ ਦੋ ਕੀਆ।
ਗੋਹਾ ਚੱਕਦੀ ਆ?
ਹਾਂ।
ਅੱਛਾ, ਗੋਹਾ ਖਿੱਚਦੀ ਆ।
ਦੋ ਕੀਆ। ਪਾਪਾ ਮੇਰਾ ਆ ਮੈਂ ਮੈਂ
ਅੱਛਾ, ਮੀਮੀ ਸ਼ੁਸ਼ੂ ਕਰੀ ਜਾਂਦੀ ਆ।
ਮੇਰਾ।
ਤੇ ਦੱਸ ਫਿਰ ਤੇਰੀਆਂ ਕਿੰਨੀਆਂ ਮੀਮੀਆਂ?
ਦੋ ਬਿਨ।
ਕਿੱਥੇ ਆ ਉਹ? ਜੋ ਆਪਾਂ ਦਿਖਾ ਕੇ ਆਈਏ ਤੇਰੀਆਂ ਮੀਮੀਆਂ ਕਿੱਥੇ ਆ। ਹੂੰ, ਚੱਲ ਚੱਲ। ਇੱਧਰ ਨਹੀਂ, ਅੰਦਰ ਨਹੀਂ, ਉਧਰ ਅੰਦਰ ਆਪਣੀਆਂ ਜਿਹੜੀਆਂ ਦੋ ਵੱਡੀਆਂ ਮੀਮੀਆਂ ਉਧਰ, ਉੱਥੇ। ਇੱਧਰ ਆ ਜਾ। ਇੱਧਰ ਮਿੱਟੀ ਵੇਚਦੀ ਕਿਉਂ? ਹੂੰ।
ਬਾਬਾ ਦੇ।
ਕੋਈ ਨੀ ਪੁੱਤ, ਲਿਆਵਾਂਗੇ ਹੋਰ ਲਿਆਊਗਾ ਦਾਦੂ, ਦਾਦੂ ਹੋਰ ਲੈ ਕੇ ਆਊ ਬੋਬੇ।
ਬੋਬਾ ਕੇ ਬੋਬਾ ਕੇ ਦਾਦੂ ਨੂੰ ਫੋਨ ਕਰ ਦੇ, ਦਾਦੂ ਨੂੰ ਕਹ ਦਾਦੂ ਮੈਨੂੰ ਬੋਬਾ ਹੀ ਲਾ ਦੇ ਦੋ।
ਬਾਬੇ। ਬਾਬਾ ਬਾਬਾ ਜਾਓ।
ਦਾਦੂ ਬੋਬਾ ਗਈ।
ਬਾਬਾ ਦੇ ਜਾਓ ਜਾਓ।
ਆਈ ਉੱਡ ਗਈ ਯਾਰ ਉਹ ਤਾਂ।
ਆਈ ਉੱਡੇ।
ਹੂੰ।
ਮੰਮੀ।
ਆ ਰਹੀ ਨਦਰ ਦੀ ਮੀਮੀ।
ਹਾਂ।
ਚਾਹ ਪੀ ਕੇ ਆਈਏ?
ਆਏ।
ਚਲ ਆ ਜਾ, ਚਾਹ ਪੀ ਕੇ ਆਈਏ। ਮੰਮੀ ਦੀ ਚਾਹ ਪੀ ਲੋ। ਆਜੋ ਆਜੋ ਆਜੋ।
ਉੱਡ ਜੇ ਦਾਦੀ ਕੋਲ ਨਹੀਂ ਆਇਆ।
ਦਾਦੀ ਤੂੰ ਨਹੀਂ ਹੁੰਦਾ। ਹਾਂ।
ਕੀ ਉੱਡ ਗਿਆ ਪੁੱਤ? ਦੱਸ ਦੇ ਦਾਦੀ ਨੂੰ।
ਕੀ ਉੱਡ ਗਿਆ ਬੱਤਾ?
ਇਹਨੇ ਬੁਲਬੁਲੇ ਦੂਜੇ ਲਿਆਂਦੇ ਸੀ ਗੈਸ ਜੀ
ਫਿਰ ਉੱਡ ਗਏ ਦੋਵੇਂ।
ਦੀਦੀ ਬਾਬਾ
ਦੀਦੀ ਦਾ ਵੀ ਉੱਡ ਗਿਆ, ਸ਼ਬਦ ਦਾ ਵੀ ਉੱਡ ਗਿਆ, ਇਹਦਾ ਵੀ ਉੱਡ ਗਿਆ।
ਕਿੱਧਰ ਉੱਡ ਗਏ? ਤਾਂ ਆਪਾਂ ਫੜ ਲੈਂਦੇ, ਪਤਾ ਹੀ ਨੀ ਲੱਗਿਆ। ਪੁਰਾਣੇ ਮੁੜ ਵੀ ਗਏ।
ਉਹ ਨੀ ਉਹ ਨੀ।
ਚੱਲ ਜਾ, ਚੱਲ ਜਾ।
ਗੰਦਾ ਕਹਿੰਦੇ, ਗੰਦਾ ਪਿੱਛੇ ਭਾਉ ਕਹਿੰਦੇ ਕਿ ਗੰਦਾ ਤੇ ਗੰਦਾ ਗੰਦਾ।
ਗੰਦੀ ਗੰਦੀ ਗੰਦੀ, ਤੂੰ ਗੰਦੀ, ਤੂੰ ਗੰਦੀ, ਤੂੰ ਗੰਦੀ, ਤੂੰ ਗੰਦੀ, ਤੂੰ ਤੂੰ।